ਮੈਂ ਉਦੋਂ ਕਹਿੰਦਾ ਹੁੰਦਾ ਕਿ ਯਾਰ ਇਹ ਕੀ ਗੱਲਾਂ ਕਰਦੇ ਆ। ਮੈਂ ਰੁਮਾਲ ਬੰਨ੍ਹ ਕੇ ਜਾਂਦਾ ਸੀ ਤੇ ਭੁਲੇਖਾ ਲੱਗਦਾ ਸੀ ਸਾਰਿਆਂ ਨੂੰ, ਭੁਲੇਖਾ ਲੱਗਦਾ। ਮੈਨੂੰ ਜੋਗੀ ਫਿਲਮ ਦੀ ਕਾਸਟਿੰਗ ਹੀ ਇਸ ਕਰਕੇ ਹੋਈ ਸੀ ਕਿ ਵੀ ਉਹਦੇ ਵੱਡੇ ਭਰਾ ਦਾ ਰੋਲ ਸੀਗਾ ਮੇਰਾ। ਮੈਨੂੰ ਪੱਗ ਬੰਨ੍ਹਣ ਦਾ ਬਹੁਤ ਸ਼ੌਂਕ ਹੁੰਦਾ ਸੀਗਾ ਤੇ ਮੈਨੂੰ ਸਾਰੇ ਕਹਿੰਦੇ ਸੀਗੇ, ਯਕੀਨ ਮੰਨਿਓ ਮੈਂ ਹੱਸਦਾ ਸੀਗਾ ਕਿ ਵੀ ਇਹ ਕਿਹੜੀਆਂ ਗੱਲਾਂ ਕਰਦੇ ਪਏ। ਮੈਂ 9ਵੀਂ 10ਵੀਂ 'ਚ ਹੁੰਦਾ ਸੀਗਾ ਤੇ ਮੈਂ ਕੁੜਤਾ ਪਜਾਮਾ ਪਾ ਕੇ ਜਾਣਾ, ਪੱਗ ਬੰਨ੍ਹਣੀ, ਤੇ ਮੈਨੂੰ ਕਹਿੰਦੇ ਹੁੰਦੇ ਸੀਗੇ ਇਹ ਦਿਲਜੀਤ ਲੱਗਦਾ, ਇਹ ਦਿਲਜੀਤ ਨਾਲ ਇੱਕ ਦਿਨ ਦਿਲਜੀਤ ਨਾਲ ਫਿਲਮਾਂ ਕਰੀ ਤੂੰ।
ਅੱਛਾ, ਪਹਿਲੇ ਕਹਿ ਦਿੰਦੇ ਸੀ।
ਕਸਮੀ ਗੱਲ, ਮੈਂ ਕਸਮ ਕੁਸਮ ਤੇ ਮੰਨਦਾ ਨਹੀਂ, ਪਰ ਮੈਂ ਉਦੋਂ ਕਹਿੰਦਾ ਹੁੰਦਾ ਸੀ ਕਿ ਯਾਰ ਇਹ ਕੀ ਗੱਲਾਂ ਕਰਦੇ ਆ।
ਹਾਂ।
ਇਹ ਮੈਂ ਗੱਲ ਕਰ ਰਿਹਾ 2009 10 11 ਦੇ ਆਸ-ਪਾਸ।
ਮੈਨੂੰ ਕਿਹੜਾ ਤੁਸੀਂ ਕਿ ਆਪਾਂ ਤਾਂ ਬਾਬੇ ਦੇ ਕੋਲ ਬੈਠੇ ਇੱਥੇ, ਆਪਾਂ ਕੋਈ ਝੂਠ ਕੇ ਬੋਲੀ, ਮੈਂ ਕਿਹੜਾ ਤੁਹਾਨੂੰ ਕਿ ਦੇਖਿਆ ਹੈ। ਮੈਂ ਤਾਂ ਇੱਕਦਮ ਤੁਹਾਨੂੰ ਮੇਰੇ ਦਿਮਾਗ 'ਚ ਇੱਕਦਮ ਆਇਆ ਵੀ ਦਿਲਜੀਤ ਵਰਗੀ ਸ਼ਕਲ ਹੀ ਬਣਦੀ ਜਾ ਰਹੀ ਜਿਵੇਂ ਸਾਹਮਣੇ ਬੈਠ ਕੇ।
ਤੇ ਇਹੋ ਜਿਹੀਆਂ ਗੱਲਾਂ ਮੇਰੇ ਨਾਲ ਹੁੰਦੀਆਂ ਸੀ ਤੇ ਮੈਂ ਹੱਸਦਾ ਹੁੰਦਾ ਸੀ। ਮੈਂ ਕਿਹਾ ਕਿ ਯਾਰ ਇੰਨਾ ਸੌਖਾ ਹੈ, ਐਵੇਂ ਮਾਰਦੇ ਹੋ ਯਾਰ, ਇੱਦਾਂ ਥੋੜ੍ਹੀ ਹੁੰਦਾ। ਤੇ ਇੱਦਾਂ ਉਦੋਂ ਮੈਨੂੰ ਪਤਾ ਵੀ ਨਹੀਂ ਸੀ ਮੈਂ ਐਕਟਰ ਬਣਨਾ ਹੈ, ਸੱਚੀ ਗੱਲ। ਤੇ ਬਸ ਪੱਗ ਬੰਨ੍ਹਣ ਦਾ ਸ਼ੌਂਕ ਸੀ।
ਮਾਂ ਬਾਪ ਖੁਸ਼ ਨੇ ਹੁਣ? ਮਤਲਬ ਆਪਾਂ ਹੁੰਦਾ ਹੈ ਬੱਚੇ ਨੂੰ ਤਰੱਕੀ ਮਿਲ ਰਹੀ ਹੋਵੇ ਤਾਂ।
ਬੜਾ ਸਕੂਨ ਆ ਜੀ ਉਹਨਾਂ ਨੂੰ। ਸ਼ੁਰੂ ਸ਼ੁਰੂ ਵਿੱਚ ਨਾ ਮਾਂ ਪਿਓ ਡਰਦੇ ਨੇ, ਕਿਉਂਕਿ ਜਿਹੜੇ ਚੀਜ਼ ਦੇ ਵਿੱਚ ਉਹ ਉਹਨਾਂ ਨੇ ਕਦੀ ਟਰਾਈ ਨਹੀਂ ਕੀਤਾ, ਉਹਨਾਂ ਨੂੰ ਕਿੱਦਾਂ ਕੌਨਫੀਡੈਂਸ ਹੋਊਗਾ। ਪਰ ਮੇਰੇ ਮਾਂ ਪਿਓ ਜਿਹੜੇ ਮੇਰੇ ਨਾਲ ਖੜ੍ਹੇ ਰਹਿਣਾ, ਮੇਰੇ ਮਦਰ ਦਾ ਮੇਰੇ 'ਤੇ ਭਰੋਸਾ ਬਹੁਤ ਸੀਗਾ। ਫਾਦਰ ਕਿਸੇ ਵੇਲੇ ਨਾ ਸਟ੍ਰਿਕਟ ਹੁੰਦੇ ਨੇ, ਹੈ ਨਾ, ਸਟ੍ਰਿਕਟ ਫਿਗਰ ਹੁੰਦੇ। ਮਾਂ ਦਾ ਦਿਲ ਬੜਾ ਨਰਮ ਹੁੰਦਾ ਅਤੇ ਉਹ ਚਿੰਤਾ ਵੀ ਕਰਦੀ ਆ ਮਾਂ, ਅਤੇ ਮਾਂ ਹੌਸਲਾ ਵੀ ਦਿੰਦੀ ਹੈ ਕਿ ਨਹੀਂ ਤੂੰ ਕਰ, ਮੈਨੂੰ ਭਰੋਸਾ ਤੇਰੇ 'ਤੇ, ਤੂੰ ਹੋਰ ਕਿਸੇ ਦੀ ਦੁਨੀਆ 'ਚ ਹੋਰ ਕੁਛ ਨਹੀਂ ਚਾਹੀਦਾ, ਤੁਹਾਡੀ ਮਾਂ ਤੁਹਾਡੇ ਨਾਲ ਇੱਦਾਂ ਹੀ ਕਹਿ ਥਾਪੀ ਮਾਰ ਦੇਣਾ ਕਿ ਪਿੱਠ 'ਤੇ ਕਿ ਵੀ ਤੂੰ ਟੈਨਸ਼ਨ ਨਾ ਲਾ, ਹੌਸਲਾ ਹੋਰ ਹੋ ਜਾਂਦਾ ਜੀ।
ਸਹੀ ਗੱਲ, ਸਹੀ ਗੱਲ। ਤੇ ਹੁਣ ਪਿੰਡ ਵਾਲੇ ਜਾਂ ਜਿੱਥੇ ਤੁਸੀਂ ਰਹਿੰਦੇ ਹੋ ਕਹਿੰਦੇ ਹੋਣੇ ਦਿਲਜੀਤ ਆ ਗਿਆ, ਦਿਲਜੀਤ ਆ ਗਿਆ ਹੈ, ਫਿਲਮ ਦੇ ਵਿੱਚ ਸੀਨ ਕੀਤਾ ਹੈ, ਕਿ ਪਿੰਦਰ ਕਹਿ ਕੇ ਬੁਲਾਉਂਦੇ ਨੇ?
ਨਹੀਂ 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 ਨਹੀਂ, ਮੈਂ ਸ਼ੁਰੂ ਤੋਂ ਚਾਹੁੰਦਾ ਸੀਗਾ, ਬੇਸ਼ੱਕ ਭਰਾ ਦੇ ਨਾਲ ਥੋੜ੍ਹਾ ਸ਼ਕਲ ਮਿਲਦੀ ਹੈ ਕਿ ਮੈਨੂੰ ਅਪਿੰਦਰ ਤੋਂ ਨਾਮ ਤੋਂ ਜਾਣਨ ਸਾਰੇ। ਅਤੇ ਇੱਦਾਂ ਹੀ ਆ। ਹੁਣ ਮੈਂ ਜਿੱਦਣ ਫਿਲਮ ਆਈ ਆ, ਮੈਂ ਅਰਦਾਸ ਕਰਕੇ ਘਰੋਂ ਨਿਕਲਿਆ ਕਿ ਵੀ ਮੈਨੂੰ ਲੋਕ ਦੱਸਣ ਕਿ ਵੀ ਕੰਮ ਕਿਵੇਂ ਲੱਗਾ। ਮੈਂ ਗੁਰੂ ਘਰ ਗਿਆ, ਮੈਂ ਸੇਵਾ 'ਤੇ ਗਿਆ, ਮੈਂ ਪ੍ਰਸ਼ਾਦਾ ਛਕਾਉਣ ਦੀ ਸੇਵਾ ਕਰ ਰਿਹਾ ਅਤੇ ਛਕਣ ਵਾਲੇ ਪਛਾਣ ਰਹੇ ਨੇ। ਫਿਰ ਮੈਂ ਜਦੋਂ ਛਕ ਰਿਹਾ, ਛਕਾਉਣ ਵਾਲੇ ਪਛਾਣਦੇ ਪਏ ਆ ਮੈਨੂੰ, ਤੁਹਾਡਾ ਕੰਮ ਦੇਖਿਆ, ਉਹ ਬੜਾ ਸਕੂਨ ਸੀ ਵੀ ਜਿੱਥੇ ਜਾ ਰਿਹਾ ਪਛਾਣਦੇ ਪਏ ਨੇ। ਮੈਂ ਜੋ ਇਸ ਰੂਪ ਨੂੰ ਮੇਰੀ ਸ਼ੁਰੂ ਤੋਂ ਮੇਰੀ ਕੋਸ਼ਿਸ਼ ਰਹੀ ਹੈ ਕਿ ਵੀ ਮੈਂ ਘੱਟ ਕਰ ਲਾਂ ਪਰ ਚੰਗਾ ਕਰਾਂ, ਹੈ ਨਾ। ਮੈਨੂੰ ਬੇਸ਼ੱਕ 8 ਸਾਲ ਲੱਗ ਗਏ, ਮੈਂ ਜਲਦੀ ਵੀ ਕੰਪਰੋਮਾਈਜ਼ ਕਰਕੇ ਸਾਰਾ ਕੁਛ ਕਰ ਸਕਦਾ ਸੀਗਾ, ਪਰ ਇੰਨਾ ਸਮਾਂ ਅਗਰ ਲੱਗ ਗਿਆ ਅਤੇ ਮੈਂ ਇਸ ਰੂਪ ਨੂੰ ਉੱਥੇ ਲੈ ਕੇ ਜਾਣਾ ਚਾਹੁੰਦਾ ਜਿੱਥੇ ਹਜੇ ਤੱਕ ਤਾਂ ਮੈਂ ਦੂਰ ਦੂਰ ਤੱਕ ਪਹੁੰਚਿਆ ਵੀ ਨਹੀਂ। ਇਹ ਮੇਰੀ ਬਹੁਤ ਛੋਟੀ ਜਿਹੀ ਸ਼ੁਰੂਆਤ ਹੋਈ। ਮੈਂ ਉਦੋਂ ਕਹਿੰਦਾ ਹੁੰਦਾ ਕਿ ਯਾਰ ਇਹ ਕੀ ਗੱਲਾਂ ਕਰਦੇ ਆ। ਮੈਂ ਰੁਮਾਲ ਬੰਨ੍ਹ ਕੇ ਜਾਂਦਾ ਸੀ ਤੇ ਭੁਲੇਖਾ ਲੱਗਦਾ ਸੀ ਸਾਰਿਆਂ ਨੂੰ, ਭੁਲੇਖਾ ਲੱਗਦਾ।
ਮੈਨੂੰ ਜੋਗੀ ਫਿਲਮ ਦੀ ਕਾਸਟਿੰਗ ਹੀ ਇਸ ਕਰਕੇ ਹੋਈ ਸੀ ਕਿ ਵੀ ਉਹਦੇ ਵੱਡੇ ਭਰਾ ਦਾ ਰੋਲ ਸੀਗਾ ਮੇਰਾ। ਮੈਨੂੰ ਪੱਗ ਬੰਨ੍ਹਣ ਦਾ ਬਹੁਤ ਸ਼ੌਂਕ ਹੁੰਦਾ ਸੀਗਾ ਤੇ ਮੈਨੂੰ ਸਾਰੇ ਕਹਿੰਦੇ ਸੀਗੇ, ਯਕੀਨ ਮੰਨਿਓ, ਮੈਂ ਹੱਸਦਾ ਸੀਗਾ ਕਿ ਵੀ ਇਹ ਕਿਹੜੀਆਂ ਗੱਲਾਂ ਕਰਦੇ ਪਏ। ਮੈਂ 9ਵੀਂ 10ਵੀਂ 'ਚ ਹੁੰਦਾ ਸੀਗਾ ਤੇ ਮੈਂ ਕੁੜਤਾ ਪਜਾਮਾ ਪਾ ਕੇ ਜਾਣਾ, ਪੱਗ ਬੰਨ੍ਹਣੀ, ਤੇ ਮੈਨੂੰ ਕਹਿੰਦੇ ਹੁੰਦੇ ਸੀਗੇ ਇਹ ਦਿਲਜੀਤ ਲੱਗਦਾ, ਇਹ ਦਿਲਜੀਤ ਨਾਲ ਇੱਕ ਦਿਨ ਦਿਲਜੀਤ ਨਾਲ ਫਿਲਮਾਂ ਕਰੀ ਤੂੰ।
ਅੱਛਾ ਅੱਛਾ, ਪਹਿਲੇ ਕਹਿ ਦਿੰਦੇ ਸੀ।
ਕਸਮੀ ਗੱਲ, ਮੈਂ ਕਸਮ ਕੁਸਮ ਤੇ ਮੰਨਦਾ ਨਹੀਂ, ਪਰ ਮੈਂ ਉਦੋਂ ਕਹਿੰਦਾ ਹੁੰਦਾ ਸੀ ਕਿ ਯਾਰ ਇਹ ਕੀ ਗੱਲਾਂ ਕਰਦੇ ਆ।
ਹਾਂ,
ਇਹ ਮੈਂ ਗੱਲ ਕਰ ਰਿਹਾ 2009 10 11 ਦੇ ਆਸ-ਪਾਸ।
ਮੈਨੂੰ ਕਿਹੜਾ ਤੁਸੀਂ ਕਿ ਆਪਾਂ ਤਾਂ ਬਾਬੇ ਦੇ ਕੋਲ ਬੈਠੇ ਇੱਥੇ, ਆਪਾਂ ਕੋਈ ਝੂਠ ਕੇ ਬੋਲੀ, ਮੈਂ ਕਿਹੜਾ ਤੁਹਾਨੂੰ ਕਿ ਦੇਖਿਆ, ਮੈਂ ਤਾਂ ਇੱਕਦਮ ਤੁਹਾਨੂੰ ਮੇਰੇ ਦਿਮਾਗ 'ਚ ਇੱਕਦਮ ਆਇਆ ਵੀ ਦਿਲਜੀਤ ਵਰਗੀ ਸ਼ਕਲ ਹੀ ਬਣਦੀ ਜਾ ਰਹੀ ਜਿਵੇਂ ਸਾਹਮਣੇ ਬੈਠ ਕੇ।
ਤੇ ਇਹੋ ਜਿਹੀਆਂ ਗੱਲਾਂ ਮੇਰੇ ਨਾਲ ਹੁੰਦੀਆਂ ਸੀ ਤੇ ਮੈਂ ਹੱਸਦਾ ਹੁੰਦਾ ਸੀ। ਮੈਂ ਕਿਹਾ ਕਿ ਯਾਰ ਇੰਨਾ ਸੌਖਾ ਹੈ, ਐਵੇਂ ਮਾਰਦੇ ਹੋ ਯਾਰ, ਇੱਦਾਂ ਥੋੜ੍ਹੀ ਹੁੰਦਾ। ਤੇ ਇੱਦਾਂ ਉਦੋਂ ਮੈਨੂੰ ਪਤਾ ਵੀ ਨਹੀਂ ਸੀ ਮੈਂ ਐਕਟਰ ਬਣਨਾ ਹੈ, ਸੱਚੀ ਗੱਲ। ਤੇ ਬਸ ਪੱਗ ਬੰਨ੍ਹਣ ਦਾ ਸ਼ੌਂਕ ਸੀ।
ਮਾਂ ਬਾਪ ਖੁਸ਼ ਨੇ ਹੁਣ, ਮਤਲਬ ਆਪਾਂ ਹੁੰਦਾ ਹੈ ਬੱਚੇ ਨੂੰ ਤਰੱਕੀ ਮਿਲ ਰਹੀ ਹੋਵੇ ਤਾਂ।
ਬੜਾ ਸਕੂਨ ਆ ਜੀ ਉਹਨਾਂ ਨੂੰ। ਸ਼ੁਰੂ ਸ਼ੁਰੂ ਵਿੱਚ ਨਾ ਮਾਂ ਪਿਓ ਡਰਦੇ ਨੇ, ਕਿਉਂਕਿ ਜਿਹੜੇ ਚੀਜ਼ ਦੇ ਵਿੱਚ ਉਹ ਉਹਨਾਂ ਨੇ ਕਦੀ ਟਰਾਈ ਨਹੀਂ ਕੀਤਾ, ਉਹਨਾਂ ਨੂੰ ਕਿੱਦਾਂ ਕੌਨਫੀਡੈਂਸ ਹੋਊਗਾ।
ਅੱਛਾ,
ਪਰ ਮੇਰੇ ਮਾਂ ਪਿਓ ਜਿਹੜੇ ਮੇਰੇ ਨਾਲ ਖੜ੍ਹੇ ਰਹਿਣਾ, ਮੇਰੇ ਮਦਰ ਦਾ ਮੇਰੇ 'ਤੇ ਭਰੋਸਾ ਬਹੁਤ ਸੀਗਾ। ਫਾਦਰ ਕਿਸੇ ਵੇਲੇ ਨਾ ਸਟ੍ਰਿਕਟ ਹੁੰਦੇ ਨੇ, ਹੈ ਨਾ, ਸਟ੍ਰਿਕਟ ਫਿਗਰ ਹੁੰਦੇ। ਮਾਂ ਦਾ ਦਿਲ ਬੜਾ ਨਰਮ ਹੁੰਦਾ ਅਤੇ ਉਹ ਚਿੰਤਾ ਵੀ ਕਰਦੀ ਆ ਮਾਂ, ਅਤੇ ਮਾਂ ਹੌਸਲਾ ਵੀ ਦਿੰਦੀ ਹੈ ਕਿ ਨਹੀਂ ਤੂੰ ਕਰ, ਮੈਨੂੰ ਭਰੋਸਾ ਤੇਰੇ 'ਤੇ, ਤੂੰ ਹੋਰ ਕਿਸੇ ਦੀ ਦੁਨੀਆ 'ਚ ਹੋਰ ਕੁਛ ਨਹੀਂ ਚਾਹੀਦਾ, ਤੁਹਾਡੀ ਮਾਂ ਤੁਹਾਡੇ ਨਾਲ ਇੱਦਾਂ ਹੀ ਥਾਪੀ ਮਾਰ ਦੇਣਾ ਕਿ ਪਿੱਠ 'ਤੇ ਕਿ ਵੀ ਤੂੰ ਟੈਨਸ਼ਨ ਨਾ ਲਾ, ਹੌਸਲਾ ਹੋਰ ਹੋ ਜਾਂਦਾ ਜੀ।
ਸਹੀ ਗੱਲ, ਸਹੀ ਗੱਲ। ਤੇ ਹੁਣ ਪਿੰਡ ਵਾਲੇ ਜਾਂ ਜਿੱਥੇ ਤੁਸੀਂ ਰਹਿੰਦੇ ਹੋ ਕਹਿੰਦੇ ਹੋਣੇ ਦਿਲਜੀਤ ਆ ਗਿਆ, ਦਿਲਜੀਤ ਆ ਗਿਆ ਹੈ, ਫਿਲਮ ਦੇ ਵਿੱਚ ਸੀਨ ਕੀਤਾ ਹੈ, ਕਿ ਪਿੰਦਰ ਕਹਿ ਕੇ ਬੁਲਾਉਂਦੇ ਨੇ?
ਨਹੀਂ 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 ਨਹੀਂ, ਮੈਂ ਸ਼ੁਰੂ ਤੋਂ ਚਾਹੁੰਦਾ ਸੀਗਾ, ਬੇਸ਼ੱਕ ਭਰਾ ਦੇ ਨਾਲ ਥੋੜ੍ਹਾ ਸ਼ਕਲ ਮਿਲਦੀ ਹੈ ਕਿ ਮੈਨੂੰ ਅਪਿੰਦਰ ਤੋਂ ਨਾਮ ਤੋਂ ਜਾਣਨ ਸਾਰੇ, ਅਤੇ ਇੱਦਾਂ ਹੀ ਆ। ਹੁਣ ਮੈਂ ਜਿੱਦਣ ਫਿਲਮ ਆਈ ਆ, ਮੈਂ ਅਰਦਾਸ ਕਰਕੇ ਘਰੋਂ ਨਿਕਲਿਆ ਕਿ ਵੀ ਮੈਨੂੰ ਲੋਕ ਦੱਸਣ ਕਿ ਵੀ ਕੰਮ ਕਿਵੇਂ ਲੱਗਾ। ਮੈਂ ਗੁਰੂ ਘਰ ਗਿਆ, ਮੈਂ ਸੇਵਾ 'ਤੇ ਗਿਆ, ਮੈਂ ਪ੍ਰਸ਼ਾਦਾ ਛਕਾਉਣ ਦੀ ਸੇਵਾ ਕਰ ਰਿਹਾ ਅਤੇ ਛਕਣ ਵਾਲੇ ਪਛਾਣ ਰਹੇ ਨੇ। ਫਿਰ ਮੈਂ ਜਦੋਂ ਛਕ ਰਿਹਾ, ਛਕਾਉਣ ਵਾਲੇ ਪਛਾਣਦੇ ਪਏ ਆ ਮੈਨੂੰ, ਤੁਹਾਡਾ ਕੰਮ ਦੇਖਿਆ, ਉਹ ਬੜਾ ਸਕੂਨ ਸੀ ਵੀ ਜਿੱਥੇ ਜਾ ਰਿਹਾ ਪਛਾਣਦੇ ਪਏ ਨੇ। ਮੈਂ ਜੋ ਇਸ ਰੂਪ ਨੂੰ ਮੇਰੀ ਸ਼ੁਰੂ ਤੋਂ ਮੇਰੀ ਕੋਸ਼ਿਸ਼ ਰਹੀ ਹੈ ਕਿ ਵੀ ਮੈਂ ਘੱਟ ਕਰ ਲਾਂ ਪਰ ਚੰਗਾ ਕਰਾਂ, ਹੈ ਨਾ।
ਹੂੰ
ਮੈਨੂੰ ਬੇਸ਼ੱਕ 8 ਸਾਲ ਲੱਗ ਗਏ, ਮੈਂ ਜਲਦੀ ਵੀ ਕੰਪਰੋਮਾਈਜ਼ ਕਰਕੇ ਸਾਰਾ ਕੁਛ ਕਰ ਸਕਦਾ ਸੀਗਾ, ਪਰ ਇੰਨਾ ਸਮਾਂ ਅਗਰ ਲੱਗ ਗਿਆ ਅਤੇ ਮੈਂ ਇਸ ਰੂਪ ਨੂੰ ਉੱਥੇ ਲੈ ਕੇ ਜਾਣਾ ਚਾਹੁੰਦਾ ਜਿੱਥੇ ਹਜੇ ਤੱਕ ਤਾਂ ਮੈਂ ਦੂਰ ਦੂਰ ਤੱਕ ਪਹੁੰਚਿਆ ਵੀ ਨਹੀਂ।
ਹੂੰ।
ਇਹ ਮੇਰੀ ਬਹੁਤ ਛੋਟੀ ਜਿਹੀ ਸ਼ੁਰੂਆਤ ਹੋਈ ਹੈ।